ਇੱਧਰ ਵੀ ਪਹਾੜੀ ਦੇਖੋ ਕਿੱਦਾਂ ਖਿਸਕੀ ਹੋਈ ਆ। ਇਹ ਦੇਖੋ, ਦਰਖਤ ਵੀ ਨਾਲ ਹੀ ਆ, ਸਿੰਮਦਾ ਪਿਆ ਪਾਣੀ ਆ ਜਿਹੜਾ ਆਂਦਾ, ਪਾਣੀ ਸਿੰਮਦਾ ਪਿਆ ਪਹਾੜੀਆਂ 'ਚ। ਤੇ ਇਹ ਮੋਹਰੇ ਵੀ ਦੇਖੋ ਪਹਾੜੀ ਕਿੱਦਾਂ ਡਿੱਗੀ ਪਈ ਹੈ। ਦੇਖੋ ਜੀ, ਇਹ ਦੇਖੋ, ਤੁਸੀਂ ਆਪ ਦੇਖੋ ਕਿੰਨੀ ਪਹਾੜੀ ਸਿੰਮੀ ਪਈ ਹੈ, ਥੱਲੇ ਡਿੱਗਦੀ ਹੈ। ਇਹ ਦੇਖੋ, ਆਹ ਸਾਰੀ ਪਹਾੜੀ ਡਿੱਗੀਆਂ ਹੋਈਆਂ ਆ ਢੋਲਵਾਹੇ। ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡੇ ਆਪਣੇ YouTube channel ਤੇ, ਜਿਹਦਾ ਨਾਮ ਆ Reehal Manjit। ਤੇ ਅੱਜ ਅਸੀਂ ਆਏ ਆ ਡੈਮ, dholwaha dem, ਤੇ ਦੇਖਣ ਆਏ ਆ ਪਾਣੀ ਕਿੰਨਾ ਕੁ। ਜਦੋਂ ਸੁਣਿਆ ਸੀ ਪਾਣੀ ਕਾਫੀ ਆ ਤੇ ਬਟ ਪਾਣੀ ਹੈ ਨਹੀਂ ਇੰਨਾ, ਠੀਕ ਠੀਕ ਹੀ ਆ। ਤੇ ਪਿੱਛੇ ਅਸੀਂ ਸ਼ਨੀਵਾਰ ਆਏ ਸੀ ਤੇ ਲੈਂਡ ਸਲਾਈਡਿੰਗ ਬਹੁਤ ਹੋਈ ਹੋਈ ਸੀ ਰਸਤੇ 'ਚ, ਜਿਸ ਵੇਲੇ ਅੰਦਰ ਵੜਦੇ ਆ। ਤੇ ਫਿਰ ਅਸੀਂ ਵਾਪਸ ਚਲੇ ਗਏ ਸੀ, ਪੈਰ ਖੁੱਭਦੇ ਪਏ ਸੀ, ਚੱਪਲਾਂ ਵੀ ਖੁੱਭ ਗਈਆਂ ਸੀ, ਫਿਰ ਅਸੀਂ ਵਾਪਸ ਚਲੇ ਗਏ ਸੀ। ਅੱਜ ਫਿਰ ਦੁਬਾਰਾ ਐਤਵਾਰ ਆਏ ਆ। ਤੇ ਬਾਕੀ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਲਓ ਜੀ, ਦੇਖੋ ਜੀ, ਪਿੱਛੇ ਪਾਣੀ ਹੈਗਾ ਆ ਤੇ ਨਾਰਮਲ ਪਾਣੀ ਆ, ਠੀਕ ਵਾ। ਤੇ ਜਿਹੜਾ ਇੱਥੇ ਸਕੂਲ ਦਿਸਦਾ ਪਿਆ ਸੀ, ਉਹ ਤੇ ਬਿਲਕੁਲ ਪਾਣੀ 'ਚ ਡੁੱਬ ਚੁੱਕਾ ਆ। ਤੇ ਚਲੋ ਜੀ, ਤੁਹਾਨੂੰ ਬਾਕੀ ਸਾਰਾ ਦਿਖਾਉਂਦੇ ਆ, ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਚਲੋ ਦਿਖਾਉਂਦੇ ਆ। ਲਓ ਜੀ, ਅਸੀਂ ਆਏ ਢੋਲਵਾਹੇ ਪਾਣੀ ਦੇਖਣ ਤੇ ਇੱਥੇ ਉਸ ਦਿਨ ਵੀ ਆਏ ਸੀ, ਇੱਥੇ ਬਹੁਤ ਚਿੱਕੜ ਸੀ ਜ਼ਿਆਦਾ ਤੇ ਲੈਂਡ ਸਲਾਈਡਿੰਗ ਹੋਈ ਹੋਈ ਸੀ ਬਹੁਤ ਜ਼ਿਆਦਾ। ਇਹ ਦੇਖੋ, ਦੋਨੋਂ ਪਾਸੇ ਹੋਈ ਹੋਈ ਆ। ਤੇ ਉਸ ਦਿਨ ਪੈਰ ਇੱਥੇ ਖੁੱਭਦਾ ਸੀ ਤੇ ਅਸੀਂ ਵਾਪਸ ਚਲ ਗਏ ਸੀਗੇ। ਤੇ ਹਫ਼ਤੇ ਬਾਅਦ ਫੇਰ ਆਏ ਹਾਂ, ਸ਼ਨੀਵਾਰ ਆਏ ਸੀ ਅਸੀਂ ਪਿੱਛੇ ਤੇ ਹੁਣ ਫੇਰ ਹਫ਼ਤੇ ਬਾਅਦ ਆਏ ਹਾਂ। ਤੇ ਦੇਖੋ ਜੀ, ਬਹੁਤ ਚਿੱਕੜ ਸੀ ਇੱਥੇ ਉਸ ਦਿਨ ਤੇ। ਤੇ ਲਓ ਜੀ, ਅਸੀਂ ਪਹੁੰਚ ਗਏ dholwaha dem. ਤੇ ਬਾਕੀ ਪਾਣੀ ਇੱਥੇ ਜਿਹੜਾ ਸਕੂਲ ਦਿਸਦਾ ਸੀ, ਉਹ ਤੇ ਲੁਕ ਗਿਆ ਹੈ ਪਾਣੀ ਦੇ ਥੱਲੇ। ਤੇ ਬਾਕੀ ਜੇ ਪਾਣੀ ਇਹਦੀ ਗੱਲ ਕਰੀਏ, ਪਾਣੀ ਬਹੁਤ ਨੀਵਾਂ ਆ। ਤੇ ਲਓ ਜੀ, ਚੈੱਕ ਕਰੋ, ਉਹ ਗਾਈਆਂ ਥੱਲੇ ਨੂੰ ਜਾਂਦੀਆਂ ਪਈਆਂ। ਲਓ ਜੀ, ਪਾਣੀ ਬਿਲਕੁਲ ਨੀਵਾਂ ਹੀ ਆ, ਇੰਨਾ ਤਾਂ ਨਹੀਂ ਹੋਇਆ ਹੋਇਆ, ਹਨਾ?
ਉਧਰ ਦਾ ਉਹ ਟੌਪ ਲੈਵਲ।
ਹਾਂ, ਤੇ ਪਾਣੀ ਇਦਾਂ ਆ ਕਿ ਨੀਵਾਂ ਹੀ ਆ, ਉੱਚਾ ਨਹੀਂ ਹੈਗਾ। ਤੇ ਬਾਕੀ ਜਿਹੜਾ ਇਹਦੇ ਵਿੱਚ ਸਕੂਲ ਇੱਥੇ ਦਿਸਦਾ ਪਿਆ ਸੀ, ਉਹ ਹੁਣ ਪਾਣੀ 'ਚ ਬਿਲਕੁਲ ਡੁੱਬ ਚੁੱਕਾ ਆ ਹੁਣ। ਤੇ ਬਾਕੀ ਜਿਹੜੇ ਇਸ ਰਸਤੇ 'ਚ ਸੀਗੀ ਲੈਂਡ ਸਲਾਈਡ ਹੋਈ ਹੋਈ ਸੀ, ਤੇ ਉਸ ਦਿਨ ਅਸੀਂ ਇੱਥੋਂ ਵਾਪਸ ਮੁੜ ਗਏ ਸੀ, ਸ਼ਨੀਵਾਰ ਆਏ ਸੀ ਅਸੀਂ। ਤੇ ਫਿਰ ਅਸੀਂ ਇੱਕ ਸ਼ੋਰਟ ਜਿਹੀ ਬਣਾ ਕੇ ਚਲੇ ਗਏ ਸੀਗੇ, ਕਿਉਂਕਿ ਉਸ ਦਿਨ ਬਹੁਤ ਹੋਈ ਹੋਈ ਸੀਗੀ, ਚਿੱਕੜ ਬਹੁਤ ਸੀਗਾ ਤੇ ਪਹਾੜੀਆਂ ਡਿੱਗੀਆਂ ਹੋਈਆਂ ਸੀ ਤੇ ਅਸੀਂ ਵਾਪਸ ਚਲੇ ਗਏ ਸੀ ਫਿਰ ਉਸ ਦਿਨ ਸ਼ਨੀਵਾਰ ਹੀ। ਤੇ ਫਿਰ ਅੱਜ ਦੇਖਿਆ, ਅੱਜ ਕਿਹਾ ਕਿ ਬਾਰਿਸ਼ ਨਹੀਂ ਹੈਗੀ ਤੇ ਅੱਜ ਸੁੱਕ ਵੀ ਗਿਆ ਰਸਤਾ ਤੇ ਉੱਦਾਂ ਹੀ ਪੱਧਰਾ ਆ। ਤੇ ਬਾਕੀ ਮਿੱਟੀ ਉੱਥੇ ਡਿੱਗੀ ਹੋਈ ਆ, ਬਾਕੀ ਤੁਹਾਨੂੰ ਸਾਰਾ ਇਹ ਦੇਖੋ। ਤੇ ਉਹ ਗਾਈਆਂ ਉਤਰਦੀਆਂ ਪਈਆਂ ਥੱਲੇ। ਚਲਿਏ ਅੱਗੇ ਨੂੰ। ਕਈ ਮਾਹੌਲ ਬਿਲਕੁਲ ਸ਼ਾਂਤ ਵਾ, ਬਿਲਕੁਲ ਸ਼ਾਂਤੀ ਆ, ਹਨਾ। ਤੇ ਲਓ ਜੀ। ਤੇ ਦੇਖੋ ਜਿੱਦਾਂ ਇਹ ਰਿਸਦੀਆਂ ਪਹਾੜੀਆਂ, ਜਿੱਦਾਂ ਪਾਣੀ ਹੋ ਜਾਂਦਾ ਰਿਸਦੀਆਂ, ਇੱਦਾਂ ਹੀ ਰਸਤੇ 'ਚ ਵੀ ਉੱਦਣ ਰਿਸੀਆਂ ਪਈਆਂ ਸੀ। ਤੇ ਜਦੋਂ ਵੇਲੇ ਸਾਡਾ ਪੈਰ ਵਿੱਚ ਚਲ ਗਿਆ ਸੀਗਾ ਤੇ ਚੱਪਲਾਂ ਵੀ ਡੁੱਬ ਗਈਆਂ ਸੀ ਤੇ ਫਿਰ ਖੁੱਭ ਗਈਆਂ ਸੀ ਵਿੱਚ, ਤੇ ਫਿਰ ਅਸੀਂ ਉਸ ਤੋਂ ਬਾਅਦ ਵਾਪਸ ਚਲ ਗਏ ਸੀਗੇ ਫਿਰ। ਤੇ ਇੱਦਾਂ ਲੈਂਡਸਲਾਈਡ ਹੋਈ ਗਈ ਸੀ। ਬਾਕੀ ਪਾਣੀ ਬਹੁਤ ਨੀਵਾਂ ਆ ਤੇ ਇਹੋ ਹੀ ਅੱਜ ਦੇਖਣਾ ਸੀ ਇੱਥੇ। ਤੇ ਬਾਕੀ ਜੇ ਮਾਹੌਲ ਕਹੀਏ ਬਿਲਕੁਲ ਸ਼ਾਂਤ ਵਾ। ਤੇ ਲੋ ਜੀ, ਸੂਰਜ ਦੇਵਤਾ ਸ਼ਾਂਤ ਹੋਣ ਵਾਲੇ ਆ। ਤੇ ਬਾਕੀ ਇਹ ਪਹਾੜੀਆਂ ਆ, ਪਹਾੜੀਆਂ ਕੀ ਇੱਦਾਂ ਹੀ ਸੋਹਣੀਆਂ ਲੱਗਦੀਆਂ ਆ, ਤੇ ਜਿਸ ਵੇਲੇ ਲੈਂਡਸਲਾਈਡ ਹੁੰਦੀ ਆ ਤੇ ਫਿਰ ਤਾਂ ਡਰ ਵੀ ਲੱਗਦਾ ਆ, ਕਿਉਂਕਿ ਪਿਛਲੀ ਵਾਰ ਅਸੀਂ ਆਏ ਸੀ ਸ਼ਨੀਵਾਰ, ਜਿੱਦਾਂ ਪਿੱਛੇ ਦੱਸਿਆ ਹੀ ਆ, ਤੇ ਉਸ ਦਿਨ ਹਨਾ ਪਹਾੜੀਆਂ ਡਿੱਗਦੀਆਂ ਪਈਆਂ ਸੀ, ਪਾਣੀ ਹਲਕਾ ਹਲਕਾ ਬਾਰਿਸ਼ ਹੋ ਰਹੀ ਸੀ, ਤੇ ਫਿਰ ਡਰ ਵੀ ਲੱਗਦਾ ਸੀ। ਇੱਕ ਜਾਨ ਹਰ ਇੱਕ ਨੂੰ ਪਿਆਰੀ ਹੁੰਦੀ ਆ, ਤੇ ਅਸੀਂ ਫਿਰ ਡਰ ਕੇ ਥੋੜ੍ਹਾ ਜਿਹਾ, ਕਿ ਡਰ ਇਹੋ ਸੀਗਾ ਕਿਤੇ ਉੱਤੇ ਪਹਾੜੀ ਡਿੱਗ ਨਾ ਜਾਵੇ, ਕਿਉਂਕਿ ਮੀਂਹ ਪੈਂਦਾ ਸੀ ਪਿਆ ਸੀ।
ਬਹੁਤ ਲੱਕੜਾਂ ਰੁੜ ਕੇ ਆਈਆਂ।
ਹੈਂ, ਹਾਂ।
ਲੱਕੜਾਂ ਬਹੁਤ ਰੁੜ ਕੇ ਆਈਆਂ।
ਤੇ ਬਾਕੀ ਜੇ ਪਹਾੜੀਆਂ ਜਿਹੜੀਆਂ ਇੱਦਾਂ ਹੀ ਸੋਹਣੀਆਂ ਲੱਗਦੀਆਂ, ਮੀਂਹ ਪਏ ਤੋਂ ਬਗੈਰ ਹੀ ਇੱਦਾਂ ਹੀ ਸੋਹਣੀਆਂ ਹਰਿਆਲੀ ਵਾਲੀਆਂ ਲੱਗਦੀਆਂ। ਜਿਸ ਵੇਲੇ ਮੀਂਹ 'ਚ ਆਓ ਫਿਰ ਤਾਂ ਬੰਦੇ ਨੂੰ ਡਰ ਵੀ ਬਹੁਤ ਲੱਗਦਾ ਆ। ਤੇ ਬਾਕੀ ਪਾਣੀ ਆਇਆ ਹੋਇਆ ਆ ਤੇ ਹੈ ਇੱਧਰੋਂ ਨੀਵਾਂ ਹੀ ਆ, ਬਹੁਤਾ ਉੱਚਾ ਨਹੀਂ ਹੈਗਾ। ਤੇ ਗਾਈਆਂ ਵਿੱਚ ਥੱਲੇ ਗਈਆਂ ਸੀ ਗਾਈਆਂ ਨਾ, ਤੇ ਗਾਈਆਂ ਵਿੱਚ ਗਈਆਂ ਸੀ ਇੱਥੋਂ ਨੀਚੇ ਨੂੰ। ਉਹ ਦੇਖੋ ਹਜੇ ਵੀ ਹੈਗੀਆਂ, ਉਹ ਦੇਖੋ ਜ਼ੂਮ ਕਰਕੇ ਦਿਖਾਣੇ। ਇਹ ਦੇਖੋ, ਇਹ ਗਾਈਆਂ ਨੀਚੇ ਚਰਦੀਆਂ ਪਈਆਂ ਆ। ਤੇ ਦੇਖੋ, ਤੇ ਬਾਕੀ ਸ਼ਾਮ ਦਾ ਟਾਈਮ ਆ, 5:30 6 ਵਜੇ ਦਾ ਟਾਈਮ ਆ, ਸੂਰਜ ਅਸਤ ਹੋ ਚੁੱਕਾ ਹੈ ਦੇਖੋ, ਤੇ ਬਹੁਤ ਸੋਹਣਾ ਲੱਗਦਾ ਸੂਰਜ ਅਸਤ ਹੋਇਆ ਵੀ। ਲਓ ਜੀ, ਤੇ ਬਸ ਇਹੀ ਦੇਖਣ ਆਏ ਸੀ ਪਾਣੀ ਕਿੰਨਾ ਕੁ ਹੈਗਾ ਆ ਕਿੱਥੇ, ਕਿੰਨਾ ਕੁ ਨਹੀਂ ਆ, ਤੇ ਦੇਖ ਲਿਆ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ, ਤੇ ਵਧੀਆ ਲੱਗਦੀ ਆ। ਤੇ ਲਓ ਜੀ, ਤੇ ਇੱਥੇ ਸਕੂਲ ਹੁੰਦਾ ਸੀਗਾ ਤੇ ਮੰਦਿਰ ਵੀ ਬਿਲਕੁਲ ਡੁੱਬ ਚੁੱਕਾ ਹੈ। ਉਸ ਟਾਈਮ 3-4 ਮਹੀਨੇ ਪਹਿਲਾਂ ਅਸੀਂ ਵੀਡੀਓ ਪਾਈ ਵੀ ਹੋਈ ਆ, ਉਦੋਂ ਸਕੂਲ ਉੱਪਰ ਸੀਗਾ, ਮੰਦਿਰ ਵੀ ਇੱਥੋਂ ਦਿਸਦਾ ਪਿਆ ਸੀ ਇੱਥੋਂ। ਤੇ ਸਕੂਲ ਦੀਆਂ ਜਿਹੜੀਆਂ ਇੱਟਾਂ ਉੱਟਾਂ ਸੀ, ਪੁਰਾਣਾ ਸਕੂਲ ਸੀਗਾ ਕਾਫੀ ਟਾਈਮ, 50-60 ਸਾਲ ਪੁਰਾਣਾ ਸਕੂਲ ਸੀ, ਉਹ ਇੱਥੋਂ ਬਾਹਰ ਸੀਗਾ, ਹੁਣ ਵਿੱਚ ਪਾ ਕੇ ਹੋ ਗਿਆ ਨਾ। ਉਹ ਪਰਲਾ ਪਾਸਾ ਵੀ ਸਾਰਾ ਸੁੱਕਾ ਹੀ ਸੀ ਉਦੋਂ ਹਨਾ।
ਆਹੋ।
ਹੈਂ?
ਨਾਲ ਨਾਲ ਤਾਂ ਗਏ ਸੀ ਅਸੀਂ।
ਹਾਂ, ਅਸੀਂ ਇੱਥੋਂ ਦੀ ਗਏ ਸੀਗੇ।
ਸਾਰਾ ਸੁੱਕਾ ਸੀਗਾ। ਉਹ ਉੱਥੋਂ ਵਿੱਚ ਦੀ ਗਏ ਸੀਗੇ।
ਨਹੀਂ, ਅਸੀਂ ਮਿੰਗਰੋਵਾਲ ਡੈਮ ਤੋਂ ਗਏ ਸੀ।
ਹੈਂ? ਉਹ ਤਾਂ ਮਹਿੰਗਰੋਵਾਲ ਗਏ ਤੇ ਉਹ ਇਹ ਟਾਈਮ ਤੋਂ।
ਹਾਂ, ਮਿੰਗਰੋਵਾਲ ਵੀ ਇੱਕ ਵਾਰੀ ਡੈਮ ਤੋਂ ਗਏ ਸੀ ਅਸੀਂ ਪਹਾੜੀਆਂ 'ਚ।
ਉਹ ਤਾਂ ਉਹ ਆ ਦੂਜਾ, ਉਹ ਕਿਹੜਾ ਪਿੰਡ?
ਹਾਂ।
ਚੌਂਕੜੀਆਂ ਮਹੱਲਾ।
ਹਾਂ, ਚੌਂਕੜੀਆਂ ਮਹੱਲਾ ਗਏ ਸੀ।
ਹਾਂ, ਉਹ ਡੈਮ ਦੇ ਵਿੱਚ ਦੀ ਗਏ, ਉਹ ਇਹ ਡੈਮ ਨਹੀਂ ਹੈਗਾ।
ਹੁਣ ਤਾਂ ਉੱਥੇ ਹੈਂ?
ਉਹ ਇਹ ਨਹੀਂ ਹੈਗਾ।
ਇਹ ਥੋੜ੍ਹੀ ਉਹ ਮਿੰਗਰੋਵਾਲ ਵਾਲਾ ਸੀ ਡੈਮ।
ਹਾਂ।
ਹਾਂ, ਉਦੋਂ ਮਿੰਗਰੋਵਾਲ ਡੈਮ 'ਚ ਚੌਂਕੀਆਂ ਮਹੱਲਾ ਗਏ ਸੀ, ਉਹ ਵੀ ਇੱਦਾਂ ਹੀ ਹੈ ਨਾ, ਇੱਦਾਂ ਹੀ ਜਾ ਹੁੰਦਾ ਹੈ ਵਿੱਚੋਂ ਵਿੱਚੋਂ ਦੀ। ਉਦੋਂ ਉੱਥੇ ਵੀ ਪਾਣੀ ਸੁੱਕਿਆ ਸੀ, ਹੁਣ ਤਾਂ ਉੱਥੇ ਪਾਣੀ ਭਰਿਆ ਹੋਣਾ। ਤੇ ਬਾਕੀ ਵਿਊ ਬਹੁਤ ਸੋਹਣਾ ਲੱਗਦਾ ਆ। ਵਿਊ ਵੀ ਦੂਰੋਂ ਵਧੀਆ ਲੱਗਦਾ ਕਿਉਂਕਿ ਉਹ ਹੈ ਨਹੀਂ ਨਾ, ਬਾਰਿਸ਼ ਨਹੀਂ ਹੈਗੀ ਤਾਂ ਵਧੀਆ ਲੱਗਦਾ। ਜਿਸ ਬਾਰਿਸ਼ 'ਚ ਆਉਂਗੇ ਤਾਂ ਬੰਦਾ ਵੈਸੇ ਡਰਦਾ ਕਿਉਂਕਿ ਬਹੁਤ ਵੱਡੀਆਂ ਵੱਡੀਆਂ ਪਹਾੜੀਆਂ ਆ ਤੇ ਫਿਰ ਡਰ ਵੀ ਲੱਗਦਾ ਆ। ਤੇ ਬਾਕੀ ਲੋਕੀ ਇਸ ਵੇਲੇ ਘੁੰਮਣ ਆਉਂਦੇ ਆ, ਉਹ ਦੇਖੋ ਉੱਧਰ ਵੀ ਆਉਂਦੇ ਪਏ ਆ ਤੇ ਗਏ ਵੀ ਕਈ ਘੁੰਮ ਕੇ, ਉਹ ਦੇਖੋ ਆਉਂਦੇ ਪਏ ਨਾ। ਨਹੀਂ ਜਾਂਦੀ ਮੈਂ ਵਿੱਚ ਕਾਹਤੇ ਜਾਣਾ। ਇਹ ਦੇਖੋ ਗਾਈ ਵੀ ਚੁਗਦੀ ਪਈ ਹੈ ਇੱਥੇ, ਤੇ ਇੱਕ ਗਾਈ ਉਹ ਵਾਈਟ 'ਚ ਉਹ ਨੀਚੇ ਚੁਗਦੀ ਪਈ, ਇੱਕ ਉਹ ਪਰੇ ਚੁਗਦੀ ਪਈ ਆ। ਦੋ ਤਿੰਨ ਗਾਈਆਂ ਚੁਗਦੀਆਂ ਪਈਆਂ। ਤੇ ਬਾਕੀ ਇਹ 'ਚ ਉਹ ਜੀ ਵਿਊ ਦੇਖੋ, ਵਿਊ ਬਹੁਤ ਸੋਹਣਾ ਲੱਗਦਾ ਪਿਆ ਇਸ ਵੇਲੇ ਕਿਉਂਕਿ ਸੂਰਜ ਅਸਤ ਹੋ ਰਿਹਾ ਆ ਤੇ ਇੱਧਰ ਡੋਗੀ ਆਇਆ ਹੋਇਆ ਆ। ਲਓ ਜੀ, ਲੋਕੀ ਇਸ ਵੇਲੇ ਘੁੰਮਣ ਆਉਂਦੇ ਪਏ ਆ ਡੈਮ ਤੇ ਇਹ ਸੰਡੇ ਕਰਕੇ, ਤੇ ਫਿਰ ਅਸੀਂ ਸੰਡੇ ਕਰਕੇ ਅੱਜ ਆਏ ਆ। ਕੁਰ ਕੁਰ ਹੈਲੋ।
ਟਾਈਮ ਯਾਰ।
ਹਾਂ, ਪਤਾ ਵੀ ਨਹੀਂ ਇਹਨਾਂ ਦਾ, ਡਰ ਵੀ ਲੱਗਦਾ ਆ। ਇਹ ਦੇਖੋ ਪਾਣੀ 'ਚ ਸਾਰੀਆਂ ਲੱਕੜੀਆਂ ਲੱਕੜੀਆਂ ਆਈਆਂ ਹੋਈਆਂ ਆ। ਇਹ ਦੇਖੋ ਜੀ, ਇਹ ਕਿੰਨੀਆਂ ਮੋਟੀਆਂ ਮੋਟੀਆਂ ਲੱਕੜਾਂ ਆ। ਲਓ ਜੀ, ਉਹ ਇੱਧਰ ਵੀ ਲੋਕੀ ਆ ਰਹੇ ਘੁੰਮਣ ਤੇ ਬਾਕੀ ਸੂਰਜ ਅਸਤ ਹੋ ਚੁੱਕਾ ਆ। ਲਓ ਜੀ, ਇੱਧਰ ਵੀ ਜਾ ਰਹੇ ਆ। ਚਲੋ ਜੀ, ਇਹ ਬਿਲਕੁਲ ਸ਼ਾਂਤੀ ਸ਼ਾਂਤੀ ਹੈ। ਜਿਹਨੂੰ ਬੰਦੇ ਨੂੰ ਸ਼ਾਂਤੀ ਚਾਹੀਦੀ ਹੋਵੇ ਉਹ ਡੈਮ ਤੇ ਆਵੇ ਹਨਾ, ਘੁੰਮੇ ਫਿਰੇ, ਬਿਲਕੁਲ ਸ਼ਾਂਤੀ ਆ, ਨਾ ਚੀਂ ਨਾ ਪੈਂ, ਕੁਛ ਨਹੀਂ ਹੈ ਹਨਾ। ਲਓ ਜੀ, ਡੈਮ ਦਾ ਪਾਣੀ ਬਹੁਤ ਨੀਚੇ ਆ ਤੇ ਜਿੱਦਾਂ ਪਹਿਲਾਂ ਸੁਣਿਆ ਸੀ ਕਹਿੰਦੇ ਪਾਣੀ ਆ ਗਿਆ ਡੈਮ 'ਚ, ਪਾਣੀ ਆ ਗਿਆ, ਪਰ ਨਹੀਂ, ਪਾਣੀ ਬਹੁਤ ਨੀਵਾਂ ਆ ਢੋਲਵਾਹੇ ਡੈਮ ਦਾ। ਤੇ
ਹਾਂਜੀ, ਤੁਸੀਂ ਕਿੱਥੋਂ ਆਏ?
ਕੋਲ ਆ ਕੇ ਖੜਾ ਹੋ ਗਿਆ।
ਮੇਰੇ ਕੋਲ ਹੈ ਨਹੀਂ ਕੁਛ ਵੀ ਖਾਣ ਨੂੰ, ਮੈਂ ਨਹੀਂ ਕੁਛ ਵੀ ਦੇਣਾ।
ਲੈ ਫੋਨ ਲੈ ਲੈ, ਲੈ।
ਉਹ ਪਾ ਕੇ ਨਹੀਂ ਗਏ ਤੈਨੂੰ ਕੁਛ ਵੀ?
ਉਹ ਤੇ ਆਪ ਪੈਗ ਲਾਉਂਦੇ ਪਏ ਸੀ, ਖੜੇ ਹੋ ਕੇ ਇੱਥੇ ਖੜਾ ਆ।
ਜੋੜਾ ਹੀ ਆ।
ਹਾਂ, ਚੌਂਕੀਦਾਰ।
ਉਹ
ਲਓ ਜੀ, ਲਓ ਜੀ, ਬਹੁਤ ਸੋਹਣਾ। ਹਾਂ, ਚੱਲਦੇ ਆ, ਚੱਲ ਚੱਲ ਜੀ।
ਉਦੋਂ ਤਾਂ ਭਰਿਆ ਪਿਆ ਹੁਣ ਇਹ।
ਹਾਂ, ਬਹੁਤ ਸੋਹਣੀ ਲੱਗਦੀ ਹਰਿਆਲੀ ਹੈ ਨਾ।
ਹਾਂ।
ਇਹ ਤਾਂ ਸੋਹਣੀ ਲੱਗਦੀ ਹਰਿਆਲੀ ਹਰਿਆਲੀ ਬਿਲਕੁਲ। ਉਹ ਉੱਪਰ ਵੀ ਅਸੀਂ ਉੱਥੇ ਵੀ ਜਾ ਕੇ ਆਏ ਸੀਗੇ, ਉਹ ਜਿਹੜਾ ਉੱਪਰ ਕੀ ਆ ਉਹ?
ਮੰਦਰ ਵਾ।
ਮੰਦਰ। ਅਸੀਂ ਜਾ ਕੇ ਆਏ ਸੀ, ਪਰ ਵੀਡੀਓ ਨਹੀਂ ਅਸੀਂ ਪਾਈ ਸੀ। ਇੱਥੇ ਜਾ ਕੇ ਆਏ ਸੀ ਤੇ ਕੁਛ ਨਹੀਂ ਹੈਗਾ ਉੱਤੇ, ਕੋਈ ਮੂਰਤੀ ਨਹੀਂ, ਕੋਈ ਕੁਛ ਨਹੀਂ ਹੈਗਾ। ਜਿੱਦਾਂ ਇਹ ਖੂਹ ਆ, ਇੱਥੇ ਖੂਹ ਉਹ ਕੀਤਾ ਆ, ਉੱਤੇ ਜਾਲ ਲੱਗਾ ਆ ਬਸ, ਕੋਈ ਮੂਰਤੀ ਨਹੀਂ ਇੱਥੇ ਹੈਗੀ, ਕੁਛ ਨਹੀਂ ਹੈਗਾ। ਆਹ ਪੌੜੀਆਂ ਬਹੁਤ ਆ, ਜਾਓ ਤੇ ਉੱਤੇ ਨੂੰ। ਅਸੀਂ ਪਿੱਛੇ ਗਰਮੀਆਂ 'ਚ ਆਏ ਸੀ, ਉਦੋਂ ਉੱਤੇ ਜਾ ਕੇ ਆਏ ਸੀ ਇੱਥੇ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਇਹ ਤੁਹਾਨੂੰ ਦਿਖਾਇਆ dholwaha dem ਤੇ ਇਹ ਛੋਟੀ ਜਿਹੀ ਕਲਿੱਪ ਆ। ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਚੱਲਦੇ ਹਾਂ ਹੁਣ ਘਰਾਂ ਨੂੰ। ਇਹ ਦੇਖੋ ਲੈਂਡਸਲਾਈਡ ਕਿੰਨੀ ਹੋਈ ਪਈ ਹੈ ਇੱਥੇ। ਤੇ ਉਸ ਦਿਨ ਵੀ ਅਸੀਂ ਇੱਥੇ ਵਾਪਸ ਵਾਪਸ ਚਲੇ ਗਏ ਸੀਗੇ ਦੇਖ ਕੇ। ਤੇ ਜਿਹੜਾ ਆਹ ਰਸਤਾ ਸੀ ਨਾ ਉਸ ਟਾਈਮ ਤੇ, ਇਹ ਰਸਤੇ 'ਚ ਇੰਨਾ ਚਿੱਕੜ ਸੀ ਤੇ ਇੱਥੇ ਮੈਂ ਖੁੱਭੀ ਸੀਗੀ, ਇੱਥੋਂ ਵਾਪਸ ਗਈ ਸੀ ਉਹ ਮੂਹਰਲੇ ਤੋਂ। ਇਹ ਲੋ, ਪਹਾੜੀਆਂ ਦੇਖੋ ਕਿੱਡੀਆਂ ਕਿੱਡੀਆਂ ਉੱਚੀਆਂ। ਇੱਥੇ ਖੁੱਭੀ ਸੀ ਤੇ ਫਿਰ ਪਿੱਛੇ ਵਾਪਸ ਚਲ ਗਏ ਸੀ ਫਿਰ, ਕਿ ਡਰ ਵੀ ਲੱਗਦਾ ਸੀ ਕਿ ਪਹਾੜੀ ਦਾ ਪਤਾ ਥੋੜ੍ਹੀ ਹੁੰਦਾ ਕਦੋਂ ਖਿਸਕ ਜਾਣੀ ਆ। ਇਹ ਦੇਖੋ, ਇਹ ਰਸਤਾ ਉਦੋਂ ਤਾਂ ਬਹੁਤ ਚਿੱਕੜੀ ਚਿੱਕੜੀ ਹੋਇਆ ਪਿਆ ਸੀ। ਤੇ ਕਿ ਲੋ ਜੀ, ਇੱਧਰ ਵੀ ਡਿੱਗੀਆਂ ਪਈਆਂ ਪਹਾੜੀਆਂ, ਇੱਧਰ ਵੀ, ਤੇ ਬਾਕੀ ਇੱਧਰ ਵੀ ਡਿੱਗੀਆਂ ਪਈਆਂ ਬਹੁਤ। ਇੱਧਰ ਵੀ ਇੱਧਰ ਲੈਂਡਸਲਾਈਡ ਹੋ ਗਈ ਵਾ। ਇਹ ਦੇਖੋ ਨਾਲ ਨਾਲ ਇੱਧਰ ਵੀ ਪਹਾੜੀ ਦੇਖੋ ਕਿੱਦਾਂ ਖਿਸਕੀ ਹੋਈ ਆ। ਇਹ ਦੇਖੋ ਦਰਖਤ ਵੀ ਨਾਲ ਹੀ ਆ, ਸਿੰਮਦਾ ਪਿਆ ਪਾਣੀ ਆ, ਜਿਹੜਾ ਆਂਦਾ ਪਾਣੀ ਸਿੰਮਦਾ ਪਿਆ ਪਹਾੜੀਆਂ 'ਚੋਂ। ਤੇ ਇਹ ਮੋਹਰੇ ਵੀ ਦੇਖੋ ਪਹਾੜੀ ਕਿੱਦਾਂ ਡਿੱਗੀ ਪਈ ਹੈ। ਦੇਖੋ ਜੀ, ਇਹ ਦੇਖੋ ਤੁਸੀਂ ਆਪ ਦੇਖੋ ਕਿੰਨੀ ਪਹਾੜੀ ਸਿੰਮੀ ਪਈ ਹੈ, ਥੱਲੇ ਡਿੱਗਦੀ ਹੈ। ਇਹ ਦੇਖੋ, ਆਹ ਸਾਰੀ ਪਹਾੜੀ ਡਿੱਗੀਆਂ ਹੋਈਆਂ ਆ ਢੋਲਵਾਹਾ।